ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਝਾਟੀ ਭਰੀ ਕੀ
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਵਤਾਰ ਸਿੰਘ ਜੀ ਨਾਲ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਮੱਝਾਂ ਵਿਖਾਉਣੀਆਂ, ਪੰਜ ਦੀਆਂ ਪੰਜ ਹੀ ਤੁਹਾਨੂੰ ਸੂਈਆਂ ਵਿਖਾਵਾਂਗੇ, ਤੇ ਜਿਨ੍ਹਾਂ ਵਿੱਚੋਂ ਚਾਰ ਮੱਝਾਂ ਮਗਰ ਕੱਟੀਆਂ ਆ। ਆਹ ਸਾਰੀਆਂ ਹੀ ਕੱਟੀਆਂ ਆਪਾਂ ਦੇਖ ਸਕਦੇ ਆ। ਵੀ ਇੱਕ ਨੀਲੀ ਦੀ ਕੱਟੀ ਇੱਕ ਮੱਝ ਦੇ ਮਗਰ, ਬੜੀ ਖੂਬਸੂਰਤ ਆ। ਚਾਰੇ ਦੀਆਂ ਚਾਰੇ ਜਿਹੜੀਆਂ ਕੱਟੀਆਂ ਵਾ, ਚੰਗੀਆਂ ਕੱਟੀਆਂ ਅੱਜ ਮਗਰ ਵੀ, ਤੇ ਝੋਟੀਆਂ ਵੀ ਸਾਰੀਆਂ ਚੰਗੀਆਂ। ਬਾਕੀ ਚਲੋ ਜਦੋਂ ਵੀ ਵੀਰ ਜੀ ਉਹਨਾਂ ਕੋਲ ਆਈਦਾ ਵਾ, ਸੋਹਣਾ ਮਾਲ ਹੁੰਦਾ ਵਾ ਵੀਰ ਜੀ ਉਹਨਾਂ ਕੋਲ, ਜ਼ਿਆਦਾ ਝੋਟੀਆਂ ਹੀ ਹੁੰਦੀਆਂ ਵਾ। ਤੇ ਅੱਜ ਇੱਕ ਬੂਰੀ ਝੋਟੀ ਵੀ ਆ, ਕਾਫੀ ਕਮਾਲ ਦੀ ਤੁਹਾਨੂੰ ਵਿਖਾਉਣੀ, ਇੱਕ ਨੀਲੀ ਬੂਰੀ ਝੋਟੀ ਤੁਹਾਨੂੰ ਦਿਖਾਉਣੀ ਹੈ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ। ਹੋਰ ਸੁਣਾਓ?
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਉਦੋਂ ਨਹੀਂ ਵੇਖਿਆ ਹਰਪ੍ਰੀਤ ਜੀ।
ਤੇ ਅੱਜ ਦੇ ਝੋਟੀਆਂ ਵੀ ਪੰਜ ਇਕੱਠੀਆਂ ਕੀਤੀਆਂ ਜੀ।
ਅੱਜ ਝੋ ਝੋਟੀਆਂ ਸਿਰੇ ਦੀਆਂ ਵਾਂ।
ਤੇ ਚਲੋ ਆਪਣੀ ਆਪਣੀ ਜਗ੍ਹਾ ਸਾਰੀਆਂ ਸਹੀ ਆ ਹਨਾ, ਤੇ ਮਗਰ ਵੀ ਕੱਟੀਆਂ ਹੀ ਅੱਜ, ਇੱਕੋ ਹੀ ਕੱਟਾ, ਬਾਕੀ ਸਾਰੀਆਂ ਕੱਟੀਆਂ ਨਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਮਗਰ ਸਾਰੀਆਂ ਕੱਟੀਆਂ ਵਾ। ਬਿਲਕੁਲ ਬਿਲਕੁਲ। ਬਾਕੀ ਉਹ ਕੱਟਾ ਵੀ ਪਿਓਰ ਨੀਲੀ ਦਾ ਬਹੁਤ।
ਉਹ ਵੀ ਕੱਟਾ ਵੀ ਜਿਹੜਾ ਵਾ ਰੱਖਣੀ ਵਾਲਾ ਵਾ ਜਿਹੜਾ ਹਨਾ।
ਹਾਂਜੀ, ਰੱਖਣੀ ਵਾਲਾ, ਰੱਖਣੀ ਵਾਲਾ ਜੀ।
ਚਲੋ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਤਿਹੱਤਰ ਚਾਰ ਪਝੱਤਰ ਇਕਾਨਵੇਂ ਨੌ ਬਤਾਲੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਬੂਰੀ ਝੋਟੀ ਤੋਂ ਕਰੀਏ।
ਸ਼ੁਰੂਆਤ ਆਪਾਂ ਬੁਰੀ ਮੱਝ ਤੋਂ ਕਰੀਏ। ਹਾਂਜੀ। ਇਹ ਹਰਪ੍ਰੀਤ ਸੂਈ ਨੂੰ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ।
ਠੀਕ ਆ,
ਲੇਵਾ ਵੇਖੋ ਕੀ ਲੱਗਾ,
ਤੇ ਮਗਰ ਕੱਟਾ ਵਿਖਾਈਏ ਇੱਕ ਵਾਰੀ ਫਿਰ।
ਮਗਰ ਕੱਟਾ ਜਾ ਪਿਓਰ ਨੀਲੀ ਦਾ ਕੱਟਾ ਵਾ।
ਕੱਟਾ ਵੀ ਜਿਹੜਾ ਵਾ ਚੰਗੇ ਟੀਕੇ ਦਾ ਕੱਟਾ ਆਪਾਂ ਦੇਖ ਸਕਦੇ। ਅਗਲੇ ਪੈਰ ਵੀ ਬਿਲਕੁਲ ਬਰਾਬਰ ਦੇ ਚਿੱਟੇ, ਤੇ ਪਿਛਲੇ ਵੀ ਜਿਹੜੇ ਬਿਲਕੁਲ ਬਰਾਬਰ ਦੇ, ਅੱਖਾਂ ਵੀ ਬਿੱਲੀਆਂ। ਤੋਰ ਦਈਏ ਵੀਰ ਜੀ ਫਿਰ ਇੱਕ ਵਾਰੀ।
ਹਾਂਜੀ ਹਾਂਜੀ। ਝੋਟੀ ਦਾ ਕੱਦ ਤੇ ਲੇਵਾ ਵੇਖੋ ਹਰਪ੍ਰੀਤ ਕੀ ਹੈ,
ਕੱਦ ਵਜਨ ਪੱਖੋਂ ਵੀ ਜਿਹੜੀ ਝੋਟੀ ਆਪ ਵੀ ਜਿਹੜੀ ਪੂਰੀ ਕਮਾਲ ਦੀ ਆ,
ਪੂਰੇ ਭਲੀ ਝੋਟੀ ਹੈ।
ਚੰਗੀ ਰੀਝ ਨਾਲ ਸਾਂਭੀ ਆ ਕਿਸੇ ਵੀਰ ਨੇ, ਤੇ ਬਿਲਕੁਲ ਫਿਕਸ ਹਵਾਨੇ ਦੀ ਮਾਲਕ ਹੈ ਜਿਹੜੀ।
ਐ ਬਿਲਕੁਲ ਤਾਜ਼ੀ ਸੂਈ ਜੇ।
ਹਾਂ ਦੇਖ ਸਕਦੇ ਜੀ। ਤੇ ਬੂਰੀ ਝੋਟੀ ਆ, ਜਿਹੜੇ ਵੀਰ ਸ਼ੌਕੀਨ ਆ ਬੂਰੀਆਂ ਰੱਖਣ ਦੇ, ਕਿਉਂਕਿ ਇਹ ਦਸਾਂ ਮੱਝਾਂ 'ਚ ਬੱਝੀ ਹੋਵੇ ਤੇ ਸਭ ਤੋਂ ਪਹਿਲਾਂ ਜਿਹੜੀ ਬੂਰੀ ਤੇ ਨਿਗਾਹ ਜਾਣੀ ਹੁੰਦੀ, ਸਭ ਤੋਂ ਅਲੱਗ ਦਿਖਦੀਆਂ। ਇੱਕ ਵਾਰੀ ਸਿੱਧੀ ਵੀਰ ਜੀ ਲੈ ਜਾਓ,
ਚਲਾ
ਲੈ ਆਓ ਜੀ।
ਐ ਝੋਟੀ ਸਵੇਰੇ ਹਰਪ੍ਰੀਤ ਚੋਈ ਬੜੇ ਲੇਟ ਹੈ ਥੋੜੀ ਜਿਹੀ।
ਠੀਕ ਆ। ਬਾਕੀ ਹੁਣ ਵੀ ਟਾਈਮ ਜਿਹੜਾ ਸ਼ਾਮ ਦਾ ਚਾਰ ਸਾਢੇ ਚਾਰ ਦੇ ਲਾਗੇ ਬੰਨੇ ਦਾ ਵਾ ਜਿਹੜੀ ਆਪਾਂ ਵੀਡੀਓ ਬਣਾਉਂਦੇ ਹਾਂ। ਤੇ ਥਣ ਤੁਹਾਨੂੰ ਉਸ ਤਰ੍ਹਾਂ ਲਾਗਿਓਂ ਦਿਖਾ ਦਈਏ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ।
ਬਾਕੀ ਇਹ ਆ ਵੀ ਕੋਈ ਵੀ ਜਿਹੜੀ ਆ ਮੱਝ ਥਣਾਂ 'ਚ ਨਹੀਂ ਆ ਕੋਈ ਵੀ।
ਕੋਈ ਟਾਈਮ ਨਹੀਂ, ਕੋਈ ਕੁਛ ਨਹੀਂ ਗਾ।
ਹਾਂਜੀ।
ਸਵੇਰੇ ਵੀ ਸੱਤ ਕੁ ਵਜੇ ਦੀ ਚਵਾਈ ਹੋਈ ਜੀ।
ਤੇ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਨੂੰ ਅੱਜ ਹੋ ਗਏ ਸੱਤਵਾਂ ਦਿਨ ਜੇ ਸੂਈ ਨੂੰ।
ਸੱਤਵਾਂ ਦਿਨ ਆ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਹਰਪ੍ਰੀਤ ਜੀ ਹੈ।
ਵੇਖਣ ਨੂੰ ਤਰ੍ਹਾਂ ਪਹਿਲੇ ਜਾਪਦੀ ਆ ਹਨਾ।
ਵੇਖਣ ਪਹਿਲਾਂ ਹੀ ਆ ਕੇ ਦੂਜਾ ਸੂਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਬਿਲਕੁਲ ਤਿਆਰ?
ਦੁੱਧ ਇਸ ਟਾਈਮ ਤੇ ਦਸ ਕਿਲੋ ਦੇ ਲਾਗੇ ਬੰਨੇ ਜੀ ਹੋਣਾ ਟਾਈਮ।
ਤਿਆਰ ਜਿਹੜਾ ਬਿਲਕੁਲ।
ਤਿਆਰ ਤਿਆਰ।
ਤੇ ਅਜੇ ਤੇ ਵਾਜੂਗੀ ਹੋਰ ਤੇ।
ਇਹ ਦੁੱਧ ਤੇਰਾਂ ਚੌਦਾਂ ਕਿਲੋ ਦਊਗੀ ਜੀ, ਐਡੀ ਛੋਟੀ ਝੋਟੀ ਛੋਟੀ ਕਿਤੇ ਵੇਖੋ।
ਬਾਕੀ ਇਹ ਆ ਕਿ ਚਲੋ ਦੇਣਾ ਵੀ ਚਾਹੀਦਾ ਵਾ ਇੰਨਾ, ਸਾਂਭੀ ਸੁੰਭੀ ਵੀ ਚੰਗੀ ਰੀਝ ਨਾਲ ਵਾ।
ਕੱਦ ਹੋਇਆ ਵੇਖੋ ਝੋਟੀ ਲੱਗੀ ਜੀ। ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜਾਇਜ਼ ਹੀ ਹੈ, ਜ਼ਿਆਦਾ ਨਹੀਂ ਮੁੱਲ ਕਰਨਾ ਆਪਾਂ।
ਬਾਕੀ ਬੱਚਾ ਵੀ ਦੇਖ ਸਕਦੇ ਤਾਜ਼ਾ ਹੀ ਆ ਜਿਹੜਾ ਬਿਲਕੁਲ ਹੀ, ਅਜੇ ਤਾਜ਼ਾ ਹੀ ਬੱਚਾ ਵਾ ਜਿਹੜਾ, ਤੇ ਅਜੇ ਦੁੱਧੋਂ ਜਿਹੜਾ ਅਜੇ ਨਹੀਂ ਵਧਣਾ ਵਾ।
ਝੋਟੀ ਤੇ ਵੇਖ ਲਓ,
ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਝੋਟੀ ਤੇ ਇੱਕ ਵੀਹ ਹਜ਼ਾਰ ਰੁਪਏ ਜੇ, ਪਰ ਆਪਾਂ ਮੁੱਲ ਨਹੀਂ ਉਹੋ ਜਿਹਾ ਕਰਨਾ।
ਹਾਂਜੀ।
ਝੋਟੀ ਦਾ ਮੁੱਲ ਹੈ ਇੱਕ ਪੰਜ, ਇਹ ਛਿਆਨਵੇਂ ਹਜ਼ਾਰ ਦੀ ਝੋਟੀ ਹਾਂ ਨਾ ਦੇ ਦਾਂਗੇ।
ਕਿੰਨਾ ਕਰਨਾ? ਅੱਛਾ ਅੱਛਾ, ਲੱਖੋਂ ਅੰਦਰ ਹੀ ਆ।
ਹਾਂ, ਛਿਆਨਵੇਂ ਹਜ਼ਾਰ ਦੇ ਦਾਂਗੇ, ਉਹ ਚੋਂ ਵੀ ਪੰਜ ਸੌ ਰੁਪਇਆ ਛੋਟ ਕਰਾਂਗੇ ਉਹ ਚੋਂ ਵੀ।
ਠੀਕ ਆ। ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਇਹਦਾ ਨਾਲ ਸ਼ੌਕੀਨੀ ਦਾ ਮੁੱਲ ਆ ਵੀ ਵੀ ਜਿਹੜਾ ਵਾ ਅਲੱਗ ਚੀਜ਼ ਆ ਇੱਕ ਜਿਹੜਾ ਵਾ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾ ਪਿੱਛੋਂ ਵੀ ਜਿਹੜੀਆਂ ਥੋੜ੍ਹੀਆਂ ਜਿਹੀਆਂ ਪੈਸੇ ਲਾ ਕੇ ਲਿਆਉਣੀਆਂ ਪੈਂਦੀਆਂ ਵਾ।
ਹਾਂ, ਬਾਕੀ ਨਸਲ ਜਾਤ ਕੁਆਲਿਟੀ ਵੇਖੋ ਕੀ ਝੋਟੀ ਦੀ। ਹਾਂਜੀ। ਬਾਕੀ ਇਹ ਭਾਈ ਝੋਟੀ ਆਉਂਦੀ ਨਹੀਂ ਜੇ, ਜਿੱਦਾਂ ਝੋਟੀ ਥਾਂ ਲਿਆ ਵਾ।
ਹਾਂਜੀ ਹਾਂਜੀ। ਬਾਕੀ ਚਲੋ ਕੋਈ ਵੀਰ ਫੋਨ ਲਾਵੇ ਮੌਕੇ ਤੇ ਦੇ ਦਿਓ ਹਿਸਾਬ ਤਰੀਕੇ ਨਾਲ।
ਬਿਲਕੁਲ ਮਾਣ ਤਾਣ ਪੂਰਾ ਕਰਾਂਗੇ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਇੱਕ ਆ
ਹਰਪ੍ਰੀਤ ਜੀ, ਇਹ ਵੀ ਝੋਟੀ ਨੀਲੀ ਦੀ ਹੈ, ਸੂਈ ਨੂੰ ਅੱਜ ਇਹਨੂੰ ਹੋਇਆ ਜੇ ਅੱਠਵਾਂ ਦਿਨ ਜੇ।
ਆਹ ਕੱਟੀ ਇਹਦੇ ਮਗਰ, ਕੱਟੀ ਇਹਦੇ ਮਗਰ ਵੀ ਚੰਗੀ ਆ ਜਿਹੜੀ,
ਆਹ ਕੱਟੀ ਵੇਖੋ, ਟੀਕੇ ਦੀ ਕੱਟੀ, ਬੜੀ ਪਲੀ ਕੱਟੀ ਜੇ।
ਬੱਚੇ ਸਾਰੀਆਂ ਮਗਰ ਹੀ ਅੱਜ ਚੰਗੇ ਆ।
ਥਾਣ ਲੇਵਾ ਵੇਖੋ ਕੀ ਲੱਗਾ ਜੇ।
ਤੇ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਮੱਝ ਕੋਈ ਵੀ ਨਹੀਂ ਥਣਾਂ 'ਚ ਆਪਾਂ ਦੇਖ ਸਕਦੇ।
ਦੁੱਧ ਇਹਦੇ ਥੱਲੇ ਇਸ ਟਾਈਮ ਤੇ ਦਸ ਕਿਲੋ ਜੀ,
ਕਿੰਨਾ ਦੁੱਧ ਜੀ ਇਹਦੇ ਕੋਲ?
ਦੁੱਧ ਦਸ ਕਿਲੋ ਖੁੱਲਾ ਜੇ ਇਸ ਟਾਈਮ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਇਹ ਵੀ ਤੇਰਾਂ ਬਾਰਾਂ ਤੇਰਾਂ ਕਿਲੋ ਸੌਖਾ ਦਊਗੀ, ਵੱਧ ਵੀ ਦੇ ਦਾਂਗੇ।
ਬਾਰਾਂ ਤੇਰਾਂ ਦੇ ਲਾਗੇ ਬੰਨੇ ਵੀ ਜਿਹੜਾ ਦੁੱਧ ਕਹਿੰਦੇ ਕਿ।
ਥਾਣ ਲੇਵਾ ਵੇਖੋ ਕੀ ਲੱਗਾ ਝੋਟੀ।
ਬਾਕੀ ਥੱਲਿਆਂ ਬੜੀ ਸਫਾਈ ਜੇ ਵੀ ਜਿੰਨੀ ਵੀ ਹੈਗੀ ਆ।
ਝੋਟੀ ਦਾ ਥੋੜਾ ਭਰਾ ਜਿਹਾ ਕਰ ਗਿਆ, ਝੋਟੀ ਰੱਜੀ ਨਹੀਂ ਪੂਰੀ।
ਠੀਕ ਆ,
ਉਹਨਾਂ ਜਿੱਥੋਂ ਲਈ ਦੋ ਹੀ ਮੱਝਾਂ ਸੀ ਤੇ ਉਹ ਹੇਰਵਾ ਬੜਾ ਕੀਤਾ ਸੀ ਉਹਦਾ, ਕੱਲ ਦਾ ਕੱਲ ਹੀ ਲਿਆਂਦੀ ਮੈਂ।
ਠੀਕ ਆ। ਬਾਕੀ ਚਲੋ ਕਈ ਵਾਰੀ ਜਦੋਂ ਪਸ਼ੂ ਜਗ੍ਹਾ ਬਦਲਦਾ ਵਾ ਥੋੜ੍ਹਾ ਜਿਹਾ ਫਰਕ ਪਾ ਜਾਂਦਾ ਵਾ।
ਹਾਂਜੀ ਹਾਂਜੀ। ਬਾਕੀ ਥਾਣ ਲਿਆ ਸਾਰੀ ਮੱਝਾਂ ਨੂੰ ਇਦਾਂ ਨਹੀਂ ਲੱਗਦੇ,
ਬਾਕੀ ਥੱਲਿਓਂ ਜਿਹੜੀ ਪੂਰੀ ਸਫਾਈ ਆ। ਖੜੇ ਕੋਈ ਵੀਰ ਸਾਂਭ ਵਾਲਾ ਦੁੱਧ ਇਹਨੇ ਚੰਗਾ ਕੱਢੀ ਜਾਣਾ। ਇੱਕ ਵਾਰੀ ਸਿੱਧੀ ਲੈ ਜਾਓ, ਸਿੱਧੀ ਲੈ ਜਾਓ।
ਪਤਲੀ ਚਮੜੀ ਦੀ ਹੱਥ ਦੀ ਝੋਟੀ ਜੇ ਬਿਲਕੁਲ।
ਨਾ ਦੇਖ ਸਕਦੇ ਹਵਾਨਾ ਵੀ।
ਹਾਂ, ਬੱਤੀ ਖਰਾਬ ਹੋ ਗਈ ਜੀ।
ਆ ਜਾਓ, ਲੈ ਆਓ।
ਕੋਈ ਗੱਲ ਤਾਂ ਸਵੇਰੇ ਛੇ ਸਵਾ ਛੇ ਦੀ ਚਵਾਈ ਦੇ ਦੀ,
ਠੀਕ ਆ। ਅੱਖਾਂ ਵੀ ਇਹਦੀਆਂ ਦੋਵੇਂ ਬਿੱਲੀਆਂ ਵੀ, ਨੀਲੀ ਦੀ ਝੋਟੀ ਆ ਜਿਹੜੀ, ਤੇ ਮਗਰ ਕੱਟੀ ਇਹਦੇ ਕਾਲੀ ਆ।
ਕੱਟੀ ਕਾਲੀ ਹੈ।
ਤੇ ਇਹਦਾ ਫਿਰ ਮੁੱਲ ਵੀਰ ਜੀ
ਆਪੇ ਮੁੱਲ ਇਹਦਾ ਬਿਲਕੁਲ ਜਾਇਜ਼ ਹੀ ਕਰਾਂਗੇ,
ਕਿੰਨਾ ਕੁ?
ਝੋਟੀ ਤਾਂ ਪਚਾਨਵੇਂ ਦੀ ਵਿਕ ਜਾਂਦੀ ਆ, ਪਰ ਆਪਾਂ ਉਹੋ ਜਿਹਾ ਨਹੀਂ ਕਰਨਾ ਮੁੱਲ।
ਹਾਂਜੀ,
ਮੁੱਲ ਪਚਾਨਵੇਂ ਨੱਬੇ, ਹਾਂ ਨਾ, ਛਿਆਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਛਿਆਸੀ ਹਜ਼ਾਰ ਦੀ।
ਹਾਂ, ਦੇਣ ਵਾਲਾ ਮੁੱਲ ਹੀ ਜੇ, ਉਹ ਚੋਂ ਛੋੜ ਹੀ ਕਰਾਂਗੇ ਬਸ।
ਠੀਕ ਆ। ਤੇ ਇਹ ਵੀ ਜਿਹੜਾ ਬਾਰਾਂ ਤੇਰਾਂ ਦੇ ਲਾਗੇ ਦੁੱਧ ਜਿਹੜਾ ਚਵਾਈ ਜਾਊ।
ਬਿਲਕੁਲ ਵੇਖੋ ਥਣ ਲਿਆ, ਵੇਖੋ ਠੰਡੀ ਧੀਰ, ਵੇਖੋ ਜਿੱਦਾਂ ਮਰਜ਼ੀ ਕੋਈ ਹੱਥ ਲਾਉਂਦਾ ਰਹੇ, ਬੈਠਾ ਰਹੇ ਥੱਲੇ।
ਹਾਂਜੀ ਹਾਂਜੀ। ਤੇ ਹੁਣ ਇੱਕ ਆ ਵੀ ਮੱਝ ਸੂਈ ਸਵਾਈ ਆ ਗਈ ਹਨਾ।
ਇਹਨੂੰ ਹਰਪ੍ਰੀਤ ਚੌਥਾ ਦਿਨ ਜੇ ਸੂਈ ਨੂੰ, ਇਹਦੀ ਕੱਟੀ ਆ ਨੀਲੀ ਦੀ ਜੇ ਮਗਰ ਪਿਓਰ
ਆਹ ਕੱਟੀ ਜੇ ਇਹਦੇ ਮਗਰ ਨੀਲੀ ਦੀ ਕੱਟੀ ਆ ਜਿਹੜੀ, ਅੱਖਾਂ ਵੀ ਕੱਟੀ ਦੀਆਂ ਦੋਵੇਂ ਬਿੱਲੀਆਂ ਵਾ।
ਕੱਟੀ, ਨਸਲ ਜਾਤ ਵੇਖੋ ਕੀ ਆ, ਹਰ ਇੱਕ ਨਿਸ਼ਾਨੀ ਪੂਰੀ ਹੋਣ ਤੋਂ ਹੀ ਆ ਝੋਟੀ ਦੀ।
ਤੇ ਜੇ ਆਹ ਦੇਖ ਸਕਦੇ ਤਾਜ਼ੇ ਨਾੜੂ ਜਿਹੜਾ ਨਾਲ, ਸਾਰੀਆਂ ਨਿਸ਼ਾਨੀਆਂ ਪੂਰੀਆਂ ਜਿਹੜੀਆਂ ਕੱਟੀ ਦੀਆਂ ਵਾ।
ਆ ਚੌਥਾ ਦਿਨ ਜੇ ਸੂਈ ਨੂੰ,
ਆਹ ਪਿੱਛੇ ਵੀ ਦੇਖ ਸਕਦੇ ਆ। ਤੇ ਇਹਦੇ ਕੋਲ ਕਿੰਨਾ ਚ ਦੁੱਧ ਤਿਆਰ ਵੀਰ ਜੀ?
ਇਹ ਥੱਲੇ ਅੱਠ ਨੌ ਕਿਲੋ ਬੋਲਾ ਹੋਣਾ, ਨੌ ਕਿਲੋ ਦੇ ਆਸ ਪਾਸ।
ਠੀਕ ਆ।
ਲੈ ਥਾਣ ਲੇਵਾ ਵੇਖੋ ਕੀ ਲੱਗਾ ਝੋਟੀ ਨੂੰ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਦੂਜਾ ਸੂਆ ਸੂਈ ਜੇ ਹਰਪ੍ਰੀਤ ਜੀ, ਵੀ ਬਾਰਾਂ ਤੇਰਾਂ ਕਿਲੋ ਸੌਖਾ ਹੀ ਜੇ, ਵੱਧ ਵੀ ਦੇ ਸਕਦੀ ਹੈ।
ਠੀਕ ਆ।
ਬਾਕੀ ਦੁੱਧ ਕਿਹੜੀ ਸੇਵਾ ਦਾ, ਇਹ ਤੇ ਤਾਜੀ ਸੂਈ ਜੇ,
ਹਾਂਜੀ ਹਾਂਜੀ।
ਇਹ ਬੋਲਾ ਹੀ ਜੇ, ਚੋਣ ਚਵਾ ਇੱਕ ਨੰਬਰ ਦਾ ਹੋਊਗਾ।
ਠੀਕ ਆ। ਬਾਕੀ ਇਹ ਵੀ ਚਲੋ ਸਾਂਭੀ ਸੁੰਭੀ ਚੰਗੀ ਆ, ਭਾਰੇ ਪੱਲੇ ਦੀ ਮੱਝ ਆ, ਜਿਹੜੀ ਡੇਅਰੀਆਂ 'ਚ ਚੋਣ ਵਾਲੀ ਮੱਝ ਆ। ਲੈ ਜਾ। ਥੱਲੇ ਆ ਵੀ ਖੁੱਲੇ ਹਵਾਨੇ ਦੀ ਮਾਲਕ ਆ, ਮਗਰ ਇਹਦੇ ਵੀ ਕੱਟੀ ਚੰਗੀ ਆ ਜਿਹੜੀ। ਬਾਕੀ ਇਹ ਆ ਵੀ ਜਿਹੜੇ ਵੀ ਕਿਸੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਵਾ, ਇੱਕ ਵਾਰੀ ਫੋਨ ਜ਼ਰੂਰ ਲਾਵੇ, ਮਾਨ ਤਾਨ ਤੇ ਮੌਕੇ ਤੇ ਆਪੇ ਫਿਰ ਹੋ ਹੀ ਜਾਂਦੇ ਆ। ਤੇ ਇਹਦਾ ਫਿਰ ਮੁੱਲ ਵੀ ਜੀ
ਇਹਦਾ ਮੁੱਲ ਵੀ ਹਰਪ੍ਰੀਤ ਜੀ ਬਿਲਕੁਲ ਜਾਇਜ਼ ਹੀ ਆ।
ਕਿੰਨਾ ਕੁ?
ਝੋਟੀ ਦਾ ਲੇਵਾ ਵਿਖਾਓ ਕੀ ਕੀ ਕਿੱਦਾਂ ਹੋਏ ਘਰ ਕਿੱਦਾਂ ਇਹ ਝੋਟੀ ਪੰਜ ਚਾਰ ਪੰਜਾਂ ਨੂੰ ਵੇਖੋ ਕਿੱਦਾਂ ਬਾਹਰ ਆਉਣੀ ਹੋਰ।
ਹਾਂ ਦੇਖ ਸਕਦੇ ਜੀ। ਠੀਕ ਆ।
ਇਹਦਾ ਹਰਪ੍ਰੀਤ ਦੇ ਮੁੱਲ ਜੋ ਮਰਜ਼ੀ ਕਰ ਲਈਏ ਬਾਨਵੇਂ ਪਚਾਨਵੇਂ, ਇਹ ਹਾਂ ਨਾ ਝੋਟੀ ਦੇ ਦਾਂਗੇ ਪਚਾਸੀ ਹਜ਼ਾਰ ਦੀ, ਪਚਾਸੀ ਦੇ ਦਾਂਗੇ ਝੋਟੀ।
ਹਾਂਜੀ। ਅੱਛਾ, ਪਚਾਸੀ ਦੀ ਦੇ ਦੋਗੇ। ਠੀਕ ਆ।
ਹਾਂਜੀ, ਕੋਈ ਨਹੀਂ, ਹੋ ਜਾਏਗਾ ਜੀ।
ਚਲੋ ਬਾਕੀ ਮਾਨ ਤਾਨ ਤੇ ਮੌਕੇ ਤੇ ਹੋਣਾ ਹੀ ਹੁੰਦਾ ਵਾ।
ਬਾਕੀ ਬਾਕੀ ਆਈ ਝੋਟੀ ਜਿੰਨੇ ਰੁਪਈਏ ਮੰਗੇ, ਭਾਵੇਂ ਵੇਚਣ ਵਾਲਾ ਭੈਣ ਭਰਾ ਛੱਡ ਕੇ ਵੇਚ ਸਕਦਾ।
ਤੇ ਠੀਕ ਆ। ਬਾਕੀ ਇਹ ਆ ਵੀ ਅਜੇ ਮੱਝਾਂ ਸਾਰੀਆਂ ਤਾਜ਼ੀਆਂ ਸੂਈਆਂ ਵਾ, ਅਜੇ ਦੁੱਧ ਤੇ ਆਉਣੀਆਂ ਵਾ, ਤਾਜ਼ੇ ਬੱਚੇ ਸਾਰੇ ਬਿਲਕੁਲ।
ਤਾਜੀ ਤਾਜੀ ਬਿਲਕੁਲ ਨਾੜੂ ਦੇ ਬੱਚੇ ਸਾਰੇ। ਇਹ ਹਰਪ੍ਰੀਤ ਜੀ ਪਹਿਲਾ ਸੂਆ ਝੋਟੀ ਸੂਈ ਜੇ, ਇਹਨੂੰ ਵੀ ਅੱਜ ਛੇਵਾਂ ਸੱਤਵਾਂ ਦਿਨ ਸੂਈ ਨੂੰ ਕੱਟੀ ਜੇ ਇਹਦੀ ਵੀ, ਆਹ ਕਾਲੀ ਕੱਟੀ ਆ ਜੇ ਦੀ।
ਠੀਕ ਆ। ਆਹ ਕਾਲੀ ਕੱਟੀ ਜੇ ਇਹਦੀ। ਅੱਛਾ, ਇਹਦੇ ਮਗਰ ਆਹ ਵਾਲੀ।
ਹਾਂ, ਇਹ ਨਾ ਥੋੜੀ ਜਿਹੀ ਝੋਟੀ ਨਾ ਸਾਈਡ ਵਾਲਾ ਗਈ ਆ, ਮੈਂ ਆਪਣਾ ਨੂੰ ਦੱਸ ਕੇ ਦੇਣੀ ਆਪਾਂ, ਧਾਰ ਦਾ ਇੱਕ ਫਰਕ ਨਹੀਂ ਹੋਊਗਾ, ਤੇ ਥੋੜੀ ਜਿਹੀ ਸਾਈਡ ਵਿਖਾਉਂਦੀ ਆ, ਬਾਈ ਰੱਖਦੀ।
ਅੱਛਾ। ਠੀਕ ਆ। ਅੱਛਾ। ਅਰੇ ਬਾਈ ਬਾਈ ਰੱਖਦੀ ਆ ਤੇ ਪਰ ਤੇ ਧਾਰਾਂ ਬਰਾਬਰ ਆ।
ਹਾਂ, ਕੋਈ ਭੈਣ ਭਰਾ ਦੱਸ ਦਿੱਤਾ ਆਪਾਂ ਆਪਣੀ ਵੇਖ ਕੇ ਖੜੇ, ਧਾਰ ਦੀ ਗਰੰਟੀ ਹੋਊ, ਵੱਧ ਘੱਟ ਹੋਵੇ ਕੋਈ ਭੂਰ ਛੱਡੋ ਉਹਦੀ ਗਰੰਟੀ ਹੋਊਗੀ।
ਠੀਕ ਹੈ। ਨਾਲੇ ਸੂਈ ਸਵਾਈ ਆ ਇਹਦੇ ਤੇ ਦੋ ਦੋ ਟਾਈਮ ਚਵਾਈ ਵੀ ਹੋ ਜਾਣੀ ਹੈ।
ਸੂਈ ਸਵਾਈ ਸਿਰਫ ਇੱਕ ਬਾਈ ਰੱਖ ਗਈ ਆਪਾਂ, ਚਲੋ ਮੁੱਲ ਵੱਧ ਚ ਲਈ, ਆਪਾਂ ਥੋੜੇ ਘਟਾ ਜਾਇਜ਼ ਪਾ ਕੇ ਦੇ ਦਾਂਗੇ।
ਠੀਕ ਆ।
ਜਿਹਨੇ ਕਿਹਾ ਭੈਣ ਭਰਾ ਨੇ ਘਰ ਚੋਣੀ, ਉਹਦੇ ਵਾਸਤੇ ਬਹੁਤ ਚੰਗੀ ਝੋਟੀ ਹੈ।
ਹਾਂਜੀ ਹਾਂਜੀ। ਨਾਲੇ ਗਾਂ ਵਿੱਚ ਚਾਰ ਸੌ ਵਿੱਚ ਆਉਣ ਵਾਲੀ ਆ।
ਵੇਖੋ ਕਿੱਦਾਂ ਦੀ ਪਲੀ ਪੁਲੀ ਝੋਟੀ ਪੂਰੀ।
ਲੈ ਜਾ।
ਚੋਣ ਚਾਣ ਇੱਕ ਨੰਬਰ ਦਾ ਹੋਊਗਾ ਇਹਦਾ।
ਬਾਕੀ ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਸੱਤ ਅੱਠ ਕਿਲੋ ਬੋਲਾ ਜੇ ਥੱਲੇ ਵੀ।
ਠੀਕ ਆ।
ਹਾਂਜੀ,
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਦਸ ਕਿਲੋ ਤੇ ਆਰਾਮ ਨਾਲ ਦੇ ਜਾਊਗੀ, ਬਾਕੀ ਚੰਗੀ ਝੋਟੀ ਜਿੰਨੀ ਵੀ ਸਾਫ ਸੁਥਰੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ, ਜੇ ਇਹਦਾ ਬਾਈ ਲੱਖ ਦੀ ਝੋਟੀ ਦਸ ਹਜ਼ਾਰ ਦੀ, ਹੁਣ ਆਪਾਂ ਮੁੱਲ ਇਹਦਾ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਛਿਆਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ। ਅੱਛਾ, ਛਿਆਹਠ ਦੀ ਦੇ ਦੇਣੀ ਹੈ।
ਹਾਂ, ਦੇ ਦਾਂਗੇ, ਜਿਹੜੀ ਗੱਲ।
ਠੀਕ ਹੈ। ਚਲੋ ਬਾਕੀ ਕੋਈ ਫੋਨ ਲਾਵੇ।
ਬਿਲਕੁਲ ਬਿਲਕੁਲ।
ਤੇ ਹੁਣ ਇੱਕ ਐਂਡ ਤੇ ਰਹਿ ਗਈ ਹਨਾ।
ਇਹ ਆ ਵੀ ਸੂਈ ਨੂੰ ਅੱਜ ਅੱਠ ਕੁ ਦਿਨ ਹੋ ਗਏ ਜਿਹਦੀ ਕੱਟੀ ਜਿਹਾ ਕਾਲੀ।
ਆਹ ਕਾਲੀ ਕੱਟੀ ਜੀ ਇਹਦੀ।
ਹਾਂਜੀ,
ਬੱਚੇ ਸਾਰੇ ਤਾਜ਼ੇ ਹੀ ਆ। ਚਲੋ ਤੇ ਥਾਣੇ ਦੇ ਵੀ ਤੁਹਾਨੂੰ ਲਾਗੇ ਦਾ ਦਿਖਾ।
ਮੱਝ ਦੀ ਹਾਈਟ ਲੰਬਾਈ ਵੇਖੋ ਕੀ ਹੈ।
ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਆ।
ਦੁੱਧ ਇਸ ਟਾਈਮ ਤੇ ਦਸ ਤੋਂ ਬਾਹਰ ਹੀ ਹੋ ਗਿਆ ਥੱਲੇ।
ਅੱਛਾ, ਦਸ ਤੋਂ ਬਾਹਰ ਹੀ ਆ ਜਿਹੜਾ।
ਹਾਂ,
ਇਹ ਉਸ ਤਰ੍ਹਾਂ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਇਹ ਵੀ ਹੈ ਦੇ ਦੂਗੀ ਤੇਰਾਂ ਚੌਦਾਂ ਕਿਲੋ ਸੌਖਾ ਹੀ,
ਤੇਰਾਂ ਕੁ ਲੀਟਰ ਦੇ ਕਰੀਬ ਇਹ ਵੀ ਕਹਿੰਦੇ ਕਿ ਚਵਾ ਦੂਗੀ।
ਤੇਰਾਂ ਸੌਖਾ ਦੇ ਜੋ, ਬਾਕੀ ਗਰਮੀ ਗੁਰਮੀ ਹੈ ਨਾ ਜੀ।
ਹਾਂਜੀ।
ਲੇਵਾ ਵੇਖੋ ਕਿਦਾਂ ਦਾ ਇਹਦਾ ਵੀ।
ਬਾਕੀ ਪਿੱਛੋਂ ਮੱਝ ਆਪਾਂ ਦੇਖ ਸਕਦੇ ਹਾਂ ਕਾਫੀ ਚੜਾਈ 'ਚ ਆ ਤੇ ਕੱਦ ਕਾਠ ਬੇਲ ਇਹਦੀ ਵੀ ਚੰਗੀ ਆ।
ਇਹ ਗੱਲ ਖੁੰਜੀ ਨੂੰ ਵੇਖੋ ਰੰਗ ਕੀ ਮੱਝ ਦਾ। ਇਹ ਮੱਝ ਹਰਪ੍ਰੀਤ ਪਹਿਲੇ ਸੂਏ ਉਧਰੋਂ ਆਈ ਹਰਿਆਣੇ ਚੋਂ, ਆਪਾਂ ਇੱਥੋਂ ਲਈ, ਤੀਜਾ ਸੂਆ ਸੂਈ ਯਾਰ ਤਾਂ।
ਹਾਂਜੀ। ਠੀਕ ਆ।
ਤੇ ਦੁੱਧ ਨਾਰਮਲ ਜੀ ਸੇਵਾ ਤੇਰਾਂ ਚੌਦਾਂ ਕਿਲੋ ਚੋਂਦੇ ਰਹੇ, ਆਪਣੇ ਰਿਸ਼ਤੇਦਾਰਾਂ ਤੋਂ ਲਈ ਹੈ।
ਠੀਕ ਆ।
ਬਾਕੀ ਹੁਣ ਮੈਂ ਪਤਾ ਖਾਂਦੀ ਸਭ ਕੁਝ ਪੂਰਾ ਦੁੱਧ ਵਧਣਾ ਹੀ ਇਹਨੇ ਹੁਣ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਜੀ ਭਾਵੇਂ ਨੱਬੇ ਕਰ ਲਈਏ, ਜੋ ਮਰਜ਼ੀ ਕਰ ਲਈਏ, ਇਹ ਹਾਂ ਨਾ ਹੀ ਮੱਝ ਦੇ ਦਾਂਗੇ ਚੁਰਾਸੀ ਹਜ਼ਾਰ ਦੀ।
ਹਾਂਜੀ। ਚੁਰਾਸੀ ਦੀ।
ਹਾਂਜੀ, ਦੇ ਦਾਂਗੇ, ਉਹ ਚੋਂ ਛੋੜ ਹੀ ਕਰਾਂਗੇ ਬਾਅਦ।
ਚਲੋ ਬਾਕੀ ਛੋਟ ਛਾਟ ਤੇ ਮੌਕੇ ਤੇ ਹੋ ਹੀ ਜਾਣੀ ਹੈ।
ਹਾਂਜੀ ਹਾਂਜੀ, ਬਾਕੀ ਹੈ ਹਰ ਗੱਲ ਦੀ ਮੱਝ ਪੂਰੀ ਹੈ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਮਿਲਕ ਮੇਰੇ ਵੇਖੋ ਕਿੱਦਾਂ ਦੀ ਲੱਗੀ ਜੇ ਇਹਦੇ।
ਹਾਂਜੀ। ਬਾਕੀ ਇਹ ਹੈ ਕਿ ਕੋਈ ਵੀਰ ਆਪਣੀਆਂ ਤਸੱਲੀ ਕਰਕੇ ਖੜੇ ਆ ਨਾ।
ਤਸੱਲੀ ਕਰਕੇ ਸੂਈਆਂ ਮੱਝਾਂ ਸਾਰੇ ਚੋ ਚਵਾਈ ਖੜੇ, ਕੋਈ ਥਣ ਚ ਭੂਰ ਛੱਟਾ ਵਾਧਾ ਘਾਟਾ, ਥਣ ਦੀ ਗਰੰਟੀ ਆਪਣੀ ਹੋਊਗੀ।
ਅੱਜ ਸਾਰੀਆਂ ਹੀ ਸੂਈਆਂ, ਪੰਜ ਦੀਆਂ ਪੰਜ ਹੀ ਸੂਈਆਂ। ਠੀਕ ਹੈ ਜੀ।
ਦੁੱਧ ਗਾੜੀ ਅਗਲੇ ਦਾ ਸੇਵਾ ਦਾ ਵਾ, ਜਿਹੜੀ ਗੱਲ ਹੈ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਆ, ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਦੇ ਵਿੱਚ ਚੱਕ ਕੇ ਖੜੋ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।